ਪੰਜਾਬ ਪੁਲਿਸ ਦੇ DIG Harcharan Singh ਭੁੱਲਰ ਦੀ ਜਾਇਦਾਦ ਦੇ ਹੋਏ ਖੁਲਾਸੇ। ਕਿੰਨੀ ਜਾਇਦਾਦ ਬਣਾਈ DIG ਦੇ ਰੈਂਕ ਤੇ ਰਹਿੰਦਿਆਂ, ਜੋ ਪੰਜਾਬ ਤੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਹਰਿਆਣਾ, ਦਿੱਲੀ, ਨੋਇਡਾ, ਯੂਪੀ ਦੇ ਵਿੱਚ ਉਹਨਾਂ ਦੀ ਜਾਇਦਾਦ ਦੇ ਖੁਲਾਸੇ ਹੋਏ ਨੇ। ਕਿੰਨੀ ਨਗਦੀ ਸੀ ਤੇ ਕਿਸ-ਕਿਸ ਜਗ੍ਹਾ ਤੇ ਛੁਪਾ ਕੇ ਰੱਖੀ ਹੋਈ ਸੀ, ਜੋ ਉਹਨਾਂ ਦੇ ਘਰ ਦੇ ਕਮਰਿਆਂ ਦੇ ਵਿੱਚੋਂ ਕੋਨੇ-ਕੋਨੇ ਦੇ ਵਿੱਚੋਂ ਇਹ ਨਗਦੀ, ਗਹਿਣੇ ਤੇ ਜੋ ਸ਼ਰਾਬ ਕੱਢੀ ਗਈ ਹੈ, ਜਿਸ ਦੇ ਬਾਰੇ CBI ਨੇ ਆਪਣੀ ਰਿਪੋਰਟ ਦਿੱਤੀ ਹੈ। ਤੁਸੀਂ ਜੁੜੇ ਹੋ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਦੇ DIG Harcharan Singh ਭੁੱਲਰ ਜੋ ਸੁਰਖੀਆਂ ਵਿੱਚ ਬਣੇ ਹੋਏ ਨੇ, ਜਿਨ੍ਹਾਂ ਨੂੰ CBI ਨੇ ਬੜੇ ਜਾਲ ਵਿਛਾ ਕੇ ਕਾਬੂ ਕੀਤਾ ਹੈ, ਜੋ ਕਿ ਕੋਈ ਵੀ ਵਿਜੀਲੈਂਸ ਉਹਨਾਂ ਨੂੰ ਫੜ ਨਹੀਂ ਸਕਦੀ ਸੀ ਔਰ ਨਾ ਹੀ ਕੋਈ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਉਹਨਾਂ ਦੇ ਉੱਪਰ ਕਾਰਵਾਈ ਕਰ ਸਕਦੀ ਸੀ, ਜੋ CBI ਨੇ ਇਹ ਕਾਰਵਾਈ ਕੀਤੀ ਹੈ। ਸੋ CBI ਦੇ ਵੱਲੋਂ ਜੋ ਮਾਮਲਾ ਦਰਜ ਕੀਤਾ ਗਿਆ, ਉਸ ਦੇ ਵਿੱਚ ਜਦੋਂ ਉਹਨਾਂ ਦੇ ਘਰ ਦੀ ਰੇਡ ਕੀਤੀ ਗਈ ਤਾਂ ਉਹਨਾਂ ਦੇ ਘਰ ਤੋਂ ਜੋ ਇਹ ਧਨ ਪ੍ਰਾਪਤ ਹੋਇਆ, ਇਸ ਦੇ ਬਾਰੇ ਜਾਣਕਾਰੀ ਦਿੱਤੀ ਹੈ। ਸੋ DIG Harcharan Singh ਭੁੱਲਰ ਚੰਡੀਗੜ੍ਹ ਸਥਿਤ ਕੋਠੀ ਦੇ ਵਿੱਚ ਪੰਜ ਥਾਵਾਂ ਤੇ ਨਗਦੀ ਤੇ ਸੋਨਾ ਲੁਕਾਇਆ ਹੋਇਆ ਸੀ। CBI ਦੀ ਛਾਪੇਮਾਰੀ ਟੀਮ ਨਾਲ ਜੁੜੇ ਸਾਰੇ ਸੂਤਰਾਂ ਤੋਂ ਪਤਾ ਚੱਲਦਾ ਹੈ ਕਿ DIG ਨੇ ਬੈੱਡਰੂਮ ਵਿੱਚ ਇੱਕ ਜੋ ਸੋਫੇ ਦੇ ਅੰਦਰ ਇੱਕ ਡੱਬੇ ਵਿੱਚ ਨਗਦੀ ਰੱਖੀ ਹੋਈ ਸੀ, ਇੱਕ ਕਰੋਕਰੀ ਦੀ ਅਲਮਾਰੀ ਦੇ ਹੇਠਲੇ ਹਿੱਸੇ ਵਿੱਚ ਨਗਦੀ ਸੀ, ਜਿਸ ਨੂੰ ਤਾਲਾ ਲਗਾ ਕੇ ਕਰੋਕਰੀ ਦਾ ਜਿਹੜਾ ਢੱਕਿਆ ਹੋਇਆ ਸੀਗੀ। ਸੋ ਇਸ ਦੇ ਨਾਲ ਹੀ ਸੋਨਾ ਤੇ ਹੋਰ ਅਲਮਾਰੀਆਂ ਦੇ ਵਿੱਚ ਵੀ ਸਟੋਰ ਕੀਤਾ ਗਿਆ ਸੀ। ਜਾਂਚ ਟੀਮ ਸੂਤਰਾਂ ਦੇ ਅਨੁਸਾਰ ਨਗਦੀ ਅਤੇ ਸੋਨਾ ਇਸ ਤਰ੍ਹਾਂ ਸਟੋਰ ਕੀਤਾ ਗਿਆ ਸੀ ਕਿ ਬਾਹਰੋਂ ਕੋਈ ਵੀ ਇਸ ਤੇ ਸ਼ੱਕ ਨਾ ਕਰੇ। DIG ਭੁੱਲਰ ਮਹੀਨਾਵਾਰ ਤਨਖਾਹ ਸਾਰੇ ਭੱਤਿਆਂ ਸਮੇਤ 2.64 ਲੱਖ ਰੁਪਇਆ, ਮੰਨ ਲਓ 2 ਕਰੋੜ ਤੇ 64 ਲੱਖ ਜਿਹੜਾ ਉਹ ਮਹੀਨੇ ਦਾ ਕਮਾਉਂਦਾ ਸੀਗਾ, ਜਿਹੜਾ ਕਿ ਰਿਸ਼ਵਤ ਰਾਹੀਂ ਤੇ ਆਪਣੀ ਤਨਖਾਹ ਰਾਹੀਂ। ਪਰ ਨਗਦੀ ਅਤੇ ਸੋਨੇ ਦੀ ਜ਼ਬਤ ਨੇ ਉਹਨਾਂ ਦੀ ਰਿਐਲਿਟੀ ਦਾ ਪਰਦਾਫਾਸ਼ ਕੀਤਾ ਹੈ। ਲੁਧਿਆਣਾ ਦੇ ਸਮਰਾਲਾ ਦੇ ਵਿੱਚ ਵੀ ਉਹਨਾਂ ਦੇ ਉੱਪਰ ਇੱਕ ਪਰਚਾ ਦਰਜ ਹੋਇਆ, ਜੋ ਸਮਰਾਲਾ ਦੇ ਵਿੱਚ ਭੁੱਲਰ ਫਾਰਮ ਹਾਊਸ ਤੋਂ ਬਰਾਮਦ ਕੀਤੀ ਗਈਆਂ ਸ਼ਰਾਬ ਦੀਆਂ ਬੋਤਲਾਂ ਵਿੱਚੋਂ ਲਗਭਗ 50,000 ਤੋਂ ਵੱਧ ਦੀ ਜੋ ਵਿਦੇਸ਼ੀ ਸ਼ਰਾਬ ਬਰਾਮਦ ਹੋਈ ਹੈ। ਸੋ ਧਿਆਨ ਦੇਣ ਯੋਗ ਹੈ ਕਿ DIG ਭੁੱਲਰ ਅਤੇ ਕ੍ਰਿਸ਼ਨੂ ਉਸਦਾ ਜਿਹੜਾ ਕਿ ਵਿਚੋਲਾ ਸੀ, ਜਿਹੜਾ ਉਸਦਾ ਉਹ ਅੱਗੇ ਪੈਸਾ ਇਕੱਠਾ ਕਰਕੇ ਲੈ ਕੇ ਆਉਂਦਾ ਸੀ ਦੂਸਰਿਆਂ ਦੇ ਕੋਲੋਂ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਕੋਲੋਂ 21 ਲੱਖ ਰੁਪਈਆ ਨਗਦ ਫੜਿਆ ਗਿਆ। ਸੋ ਕ੍ਰਿਸ਼ਨੂ ਨੂੰ ਪਹਿਲਾਂ ਸੈਕਟਰ 21 ਦੇ ਵਿੱਚ ਮੰਡੀ ਗੋਬਿੰਦਗੜ੍ਹ ਦੇ ਕਬਾੜ ਡੀਲਰ ਆਕਾਸ਼ ਬੱਤਾ ਤੋਂ 8 ਲੱਖ ਰੁਪਏ ਰਿਸ਼ਵਤ ਲੈਂਦੇ ਹੋਏ ਜੋ ਭੇਜਿਆ ਗਿਆ ਸੀ, ਜੋ ਰਿਸ਼ਵਤ ਲੈ ਕੇ ਆ ਰਹੇ ਸੀ, ਤੇ CBI ਨੇ ਉਸ ਨੂੰ ਕਾਬੂ ਕੀਤਾ।
ਉਸ ਤੋਂ ਬਾਅਦ ਉਸਦੇ ਘਰ ਰੇਡ ਕੀਤੀ ਗਈ ਤਾਂ ਉਸਦੇ ਘਰੋਂ 21 ਲੱਖ ਰੁਪਈਆ ਕੱਢਿਆ ਗਿਆ। ਸੋ ਸ਼ੁੱਕਰਵਾਰ ਨੂੰ DIG ਤੇ ਉਸਦੇ ਸਾਥੀ ਕ੍ਰਿਸ਼ਨੂ ਨੂੰ ਚੰਡੀਗੜ੍ਹ ਦੀ ਇੱਕ ਵਿਸ਼ੇਸ਼ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ 14 ਦਿਨਾਂ ਲਈ ਉਹਨਾਂ ਨੂੰ ਨਿਆਂਇਕ ਹਿਰਾਸਤ ਵਿੱਚ ਭੇਜਿਆ ਗਿਆ। ਇੱਥੇ ਬਹੁਤ ਵੱਡੇ ਸਵਾਲ ਖੜ੍ਹੇ ਹੋਏ ਨੇ ਕਿ CBI ਨੇ ਜੋ ਅੱਗੇ ਰਿਮਾਂਡ ਨਹੀਂ ਮੰਗਿਆ, ਕੋਈ ਪੁੱਛਗਿੱਛ ਨਹੀਂ ਕੀਤੀ, ਜਿਸ ਨੂੰ ਲੈ ਕੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਕਿਤੇ ਨਾ ਕਿਤੇ DIG ਭੁੱਲਰ ਦਾ ਇਹ ਕਾਰਨਾਮਾ ਉੱਪਰ ਤੱਕ ਜੁੜਿਆ ਹੋਇਆ ਸੀ, ਜੋ CBI ਦੇ ਵੱਲੋਂ ਵੀ ਇਸ ਦੀ ਪੁਖਤਾ ਜਾਂਚ ਨਹੀਂ ਕੀਤੀ ਗਈ। CBI ਨੂੰ ਵੀ ਕਿਸੇ ਨੇ ਰੋਕ ਦਿੱਤਾ ਹੈ, CBI ਦੇ ਉੱਪਰ ਵੀ ਦਬਾਅ ਬਣ ਗਏ ਨੇ। ਜੋ ਵਿਜੀਲੈਂਸ ਦੇ ਵੱਲੋਂ ਇਹ ਕੇਸ ਕਿਉਂ ਨਹੀਂ ਖੰਗਾਲਿਆ ਜਾ ਰਿਹਾ? ਸੋ ਦੂਸਰੇ ਪਾਸੇ ਹੁਣ CBI ਤੋਂ ED ਨੇ ਵੀ ਇਹ ਕੇਸ ਦੇ ਕਾਗਜ਼ ਮੰਗਾ ਲਏ ਨੇ। ED ਦੇ ਵੱਲੋਂ ਵੀ ਜਾਂਚ ਕੀਤੀ ਜਾਣੀ ਹੈ ਕਿ ਇਹ ਪੈਸਾ ਜਿਹੜਾ ਕਿ ਆਮਦਨ ਤੋਂ ਵੱਧ ਮਾਮਲਾ ਇਕੱਠਾ ਕੀਤਾ ਗਿਆ, ਜੋ ਪੈਸਾ ਇਕੱਠਾ ਕੀਤਾ ਗਿਆ। CBI ਛਾਪੇਮਾਰੀ ਨਾਲ ਜੁੜੇ ਸੂਤਰਾਂ ਅਨੁਸਾਰ CBI ਨੇ ਭੁੱਲਰ ਦੇ ਸੈਕਟਰ 40 ਸਥਿਤ ਘਰ ਤੋਂ 7.5 ਕਰੋੜ ਰੁਪਈਆ ਨਗਦ ਬਰਾਮਦ ਕੀਤਾ ਹੈ। ਮੇਜ਼ 500 ਰੁਪਏ ਦੇ ਨੋਟਾਂ ਦੇ ਬੰਡਲ ਰੱਖਣ ਲਈ ਬਹੁਤ ਛੋਟੇ ਸਨ। ਫਿਰ ਫਰਸ਼ ਤੇ ਵਿਛਾਈਆਂ ਗਈਆਂ ਮੈਟਾਂ ਦੇ ਵਰਤੋਂ ਕਰਕੇ ਨੋਟਾਂ ਦੀ ਗਿਣਤੀ ਕੀਤੀ ਗਈ। ਮਸ਼ੀਨਾਂ ਮੰਗਾਈਆਂ ਗਈਆਂ, ਮਸ਼ੀਨਾਂ ਨਾਲ ਇਹ ਤਿੰਨ ਮਸ਼ੀਨਾਂ ਨਾਲ ਨੋਟ ਗਿਣੇ ਗਏ। CBI ਛਾਪੇਮਾਰੀ ਟੀਮ ਨਾਲ ਜੁੜੇ ਸੂਤਰਾਂ ਦੇ ਅਨੁਸਾਰ ਭੁੱਲਰ ਨੇ ਕਈ ਏਕੜ ਜ਼ਮੀਨ ਇਕੱਠੀ ਕੀਤੀ ਹੈ, ਜੋ ਅਮਰੀਕਾ ਤੋਂ ਵੀ ਇੱਕ ਕੇਸ ਸਾਹਮਣੇ ਆਇਆ, ਜਿਹੜੇ ਦੋ ਭਰਾਵਾਂ ਨੇ ਆਪਣਾ ਜੋ ਵੀਡੀਓ ਕਰਕੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੋ ਭਰਾਵਾਂ ਦੀ ਜ਼ਮੀਨ ਬਹੁਤ ਹੀ ਸਸਤੇ ਭਾਅ ਦੇ ਵਿੱਚ ਇਹਨਾਂ ਨੇ ਉਹਨਾਂ ਨੂੰ ਆਪਸ ਵਿੱਚ ਲੜਾ ਕੇ ਉਹਨਾਂ ਦੀ ਜ਼ਮੀਨ ਦੇ ਉੱਪਰ ਕਬਜ਼ਾ ਕਰ ਲਿਆ। ਸੋ ਜੋ ਬੇਸ਼ਕੀਮਤੀ ਰੋਲੈਕਸ ਅਤੇ ਰਾਡੋ ਘੜੀਆਂ ਵੀ ਉਹਨਾਂ ਦੇ ਘਰ ਤੋਂ ਜਿਹੜੀਆਂ 22 ਦੇ ਕਰੀਬ ਪ੍ਰਾਪਤ ਹੋਈਆਂ ਨੇ। ਬੈਂਕ ਲਾਕਰ ਦੀਆਂ ਚਾਬੀਆਂ ਬਰਾਮਦ ਕੀਤੀਆਂ ਗਈਆਂ ਨੇ, ਜੋ ਹਜੇ ਬੈਂਕ ਲਾਕਰ ਨਹੀਂ ਖੋਲ੍ਹੇ ਗਏ। ਜਦੋਂ ਉਹ ਖੋਲ੍ਹੇ ਜਾਣਗੇ ਤਾਂ ਉਦੋਂ ਵੀ ਉਸ ਦੇ ਵਿੱਚੋਂ ਕਿੰਨਾ ਨਕਦੀ ਨਿਕਲਦੀ ਹੈ। ਸੋ ਉਸ ਦੇ ਘਰੋਂ ਬਰਾਮਦ ਕੀਤੀਆਂ ਗਈਆਂ ਘੜੀਆਂ ਵਿੱਚੋਂ ਇੱਕ ਦੀ ਸ਼ੁਰੂਆਤੀ ਕੀਮਤ 2 ਕਰੋੜ ਤੋਂ ਲੈ ਕੇ ਜਿਹੜੀ 5 ਕਰੋੜ ਰੁਪਏ ਤੱਕ ਹੈ। ਸੋ ਭੁੱਲਰ ਇੰਨੀ ਮਹਿੰਗੀ ਸ਼ਰਾਬ ਦਾ ਸ਼ੌਕੀਨ ਸੀ ਕਿ ਲੁਧਿਆਣਾ ਦੇ ਸਮਰਾਲਾ ਸਥਿਤ ਉਸਦੇ ਫਾਰਮ ਹਾਊਸ ਤੋਂ ਮਹਿੰਗੀ ਸ਼ਰਾਬ ਦਾ ਭੰਡਾਰ ਮਿਲਿਆ, ਜੋ 108 ਬੋਤਲਾਂ ਸ਼ਰਾਬ ਬਰਾਮਦ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਇੱਕ ਦੀ ਕੀਮਤ 50,000 ਰੁਪਏ ਤੋਂ ਵੱਧ ਸੀ। ਇਸ ਦੇ ਨਾਲ ਹੀ ਘਰੋਂ ਲਗਭਗ 2.5 ਕਿਲੋ ਸੋਨਾ ਵੀ ਬਰਾਮਦ ਹੋਇਆ ਹੈ। ਸੋ CBI ਦੇ ਵੱਲੋਂ ਇਹ ਸਾਰੇ ਖੁਲਾਸੇ ਕਰ ਦਿੱਤੇ ਗਏ ਨੇ। ਉੱਥੇ DIG ਨੇ ਆਪਣਾ ਕੀ ਬਿਆਨ ਦਿੱਤਾ? ਉਹਨਾਂ ਨੇ ਕਿਹਾ ਕਿ ਇਹ ਸਭ ਝੂਠ ਫਸਾਇਆ ਜਾ ਰਿਹਾ ਹੈ, ਜੋ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਸ ਨੂੰ ਫਸਾ ਕੇ ਜੋ ਇਸ ਦੇ ਉੱਪਰ ਇਹ ਕਾਰਵਾਈ ਕੀਤੀ ਗਈ ਹੈ, ਜੋ ਮੈਂ ਅਦਾਲਤ ਦੇ ਵਿੱਚ ਇਸ ਦਾ ਆਪਣਾ ਪੱਖ ਰੱਖਾਂਗਾ ਔਰ ਇਸ ਦੇ ਬਾਰੇ ਜੋ ਆਪਣਾ ਇਨਸਾਫ ਲਵਾਂਗਾ।